ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਸ੍ਰੀ ਗੋਇੰਦਵਾਲ ਸਾਹਿਬ ਪਹੁੰਚੇ ਆ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਅੱਜ ਤਿੰਨ ਐਨੀਮਲ ਤੁਹਾਨੂੰ ਦਿਖਾ ਰਹੇ ਆ ਇਸ ਵੀਡੀਓ ਦੇ ਵਿੱਚ। ਇੱਕ ਮੱਝ ਦਿਖਾਵਾਂਗੇ, ਸੱਜਰ ਸੂਣ ਵਾਲੀ ਆ, 8-7 ਕੁ ਦਿਨ ਹਜੇ ਦੇ ਬਾਕੀ ਆ, ਤੀਜਾ ਸੂਆ ਸੂਣੀ ਆ, ਢੇਲੀ ਆ, ਠੀਕ ਆ ਜੀ, ਸਿੰਗ ਹੇਠਾਂ ਨੂੰ ਆ। ਬਾਕੀ ਲਾਏ ਬਣਾਏ ਪਈ ਆ ਕਰਮਾਂ ਦੀ, ਠੀਕ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਲੱਥੀ ਆ ਰਹੀ ਆ, ਠੀਕ ਆ ਜੀ, ਹਜੇ 5 ਤੋਂ 7, ਹੋ ਸਕਦਾ 8-7 ਕੁ ਦਿਨ ਇਹਦੇ ਬਾਕੀ ਆ। ਤੇ ਸਿਰਫ ਡਿਮਾਂਡ ਤੇ ਦੋਸਤੋ 55, 52 ਕੁਝ ਵੀ ਕਰਾ ਲਓ, 50,000 ਦੇ ਵਿੱਚੋਂ 3000 ਹੀ ਮਾਣ ਤਾਣ ਗੁਰਸੇਵਕ ਵੀਰਾਂ ਦਾ ਵੀ ਕਰ ਦਿਆਂਗੇ। ਯੈਸ ਨੋ ਜਿਹੜਾ 3000 ਮਾਣ ਤਾਣ ਆ, 47,000 ਦੀ ਮਿਲ ਜੂਗੀ। ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਕ੍ਰੋਸ ਬਰੀਡ ਦੇ ਵਿੱਚ ਆ। ਇਹ ਦੋਸਤੋ ਗਾਂ ਦੂਜਾ ਸੂਆ ਵੱਛੀ ਨੇ ਸੂਣਾ। ਬਾਕੀ ਪਹਿਲੇ ਸੂਏ ਵੀ ਦੁੱਧ ਚੰਗਾ ਚਵਾ ਗਈ ਸੀਗੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ 10 ਤੋਂ 12 ਜਾਂ 12 ਤੋਂ 15 ਕੁ ਦਿਨ ਹਜੇ ਤੇ ਨਰਮ ਆ। ਬਾਕੀ ਲੱਥੀ ਲੁੱਥੀ ਆਉਂਦੀ ਆ, ਬੈਕ ਸਾਈਡ ਤੋਂ ਤੁਸੀਂ ਵੇਖ ਸਕਦੇ ਜੇ, ਲੇਵੇ ਦੀ ਸਫਾਈ ਆ। 35,000 ਦੀ ਡਿਮਾਂਡ, 32,000 ਲੈ ਰਹੇ ਆ। 32,000 ਦੇ ਵਿੱਚੋਂ ਵੀ 1000 ਵੀਰ ਗੁਰਸੇਵਕਾਂ ਦਾ ਮਾਣ ਤਾਣ ਕਰਾਂਗੇ, ਕੋਈ ਵੀ ਭਰਾ ਸੌਦਾ ਕਰੇ। ਸਿਰਫ 12 ਤੋਂ 14 ਕੁ ਦਿਨ ਹਜੇ ਦੇ ਬਾਕੀ ਆ ਸੂਣ ਦੇ, 31,000 ਦੇ ਵਿੱਚ ਤੁਹਾਨੂੰ ਵੱਛੀ ਮਿਲ ਜੂਗੀ, ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ। ਮੱਝ ਦੀ ਗੱਲ ਕਰੀਏ ਦੋਸਤੋ, ਮੱਝ ਜਿਹੜੀ ਹੈ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ, ਦਰਮਿਆਨੀ ਆ। ਬਾਕੀ ਰੇਟ ਵੀ ਬੜਾ ਜਾਇਜ਼ ਕਰ ਦਿੱਤਾ, 47,000 ਦੇ ਵਿੱਚ ਵੀਰਾਂ ਦਾ ਵੀ ਇਹ ਤੁਹਾਨੂੰ ਆਪਾਂ ਮੱਝ ਦੇ ਦਾਂਗੇ। 50,000, 52 ਡਿਮਾਂਡ ਕੁਝ ਵੀ ਕਰਾ ਲਓ। ਇੱਧਰ ਇੱਕ ਜਰਸੀ ਕ੍ਰਾਸ ਬਰੀਡ ਦੇ ਵਿੱਚ ਵੈੜ ਆ, 12 ਕਿਲੋ ਦੁੱਧ, 10 ਦਿਨਾਂ ਦੀ ਸੂਈ, ਮਗਰ ਵੱਛੀ, ਦੂਜਾ ਸੂਆ। ਕੋਈ ਭਰਾ ਆਣ ਕੇ ਤਸੱਲੀ ਕਰਕੇ, ਬੈਠ ਕੇ ਚਵਾਈ ਕਰਕੇ ਲੈ ਕੇ ਜਾ ਸਕਦਾ। ਤੇ ਮੁੱਲ ਇਹਦਾ ਵੀ ਬੜਾ ਜਾਇਜ਼ ਆ। ਗੁਰਸੇਵਕ ਵੀਰ, ਕਿੰਨਾ ਸੀਗਾ ਮੁੱਲ ਇਹਦਾ? ਹਾਂ ਨਾ?
ਇਹਦਾ ਆਪਾਂ ਮੁੱਲ 50 ਕੀਤਾ ਸੀ ਤੇ ਹਾਂ ਨਾ 47।
47,000।
ਹਾਂਜੀ।
ਲਓ ਵੀ ਹਾਂ ਨਾ ਜਿਹੜਾ ਦੋਸਤੋ 47,000।
ਮੱਝ ਵੀ 47 ਦੀ, ਇਹ ਵੀ 47 ਦੀ।
47, 47,000 ਦਾ ਸੌਦਾ, ਠੀਕ ਆ ਜੀ।
ਉਹ 31,000 ਦੀ ਉੱਡਦੀ ਜਾਵੇ।
ਬਿਲਕੁਲ, ਉਹ 31,000 ਦੀ ਆ। ਮਾਲ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਹੀ ਆ। ਸੋ ਚਾਹਵਾਨ ਭਰਾ ਆਪਣੇ ਕਰ ਲਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਪਿਆ। ਇਹ ਅੱਜ ਤਿੰਨ ਹੀ ਐਨੀਮਲ ਜਿਹੜੇ ਵੀਰ ਗੁਰਸੇਵਕ ਸਿੰਘ ਹੋਣਾਂ ਦੇ ਕੋਲੇ ਵਿਕਾਊ ਆ। ਇਹਦੇ ਥੱਲੇ 12 ਕਿਲੋ ਦੁੱਧ, ਬਿਲਕੁਲ 47,000 ਦੀ ਵੈੜ ਮਿਲ ਜਾਣੀ ਆ, ਮਗਰ ਵੱਛੀ, ਜਰਸੀ ਕ੍ਰੋਸ ਵੈੜ ਆ, 10 ਦਿਨਾਂ ਦੀ ਸੂਈ।
ਵਿਖਾਲਾ ਭਾਵੇਂ ਸੰਧੂ ਇਹਦਾ 15 ਕਿਲੋ ਕਰਾ ਲਾ।
ਆ ਠੀਕ ਆ।
ਵਿਖਾਲਾ ਭਾਵੇਂ 15 ਕਿਲੋ ਦਾ ਕਰਾ ਦੋ ਦੁੱਧ।
ਆ ਬਿਲਕੁਲ ਜੀ, ਬਿਲਕੁਲ।
ਜਿਹੜਾ ਲੀਟਰਾਂ ਵਾਲਾ ਦੁੱਧ ਹੋਏ ਨਾ।
ਆ ਉਹ ਆਪਾਂ ਮਨਾ ਕੇ ਦੇਣਾ ਵੀ 12 ਕਿਲੋ।
ਹਾਂ।
ਠੀਕ ਆ ਵੀਰ ਗੁਰਸੇਵਕ, ਇੱਕ ਨੰਬਰ ਆਪਣੇ ਵੀਰ ਗੁਰਸੇਵਕ ਬੋਲ ਦੇ।
ਨੰਬਰ 97813 55875।
ਹਾਂ। ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਗੁਰਸੇਵਕ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ, ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।